ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਛੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ ਕੁਲਵਿੰਦਰ ਕਰੋੜ ਦਾ ਭਰਾ ਜਿਹੜੀਆਂ ਫੇਕ ਵੀਡੀਓ ਆ ਰਹੀਆਂ ਵਾਂ ਜਿਹਦੇ ਵਿੱਚ ਕੁਲਵਿੰਦਰ ਕੌਰ ਦੀ ਜਿਹੜੀ ਆਵਾਜ਼ ਕੱਢੀ ਜਾ ਰਹੀ ਆ ਤੇ ਉਹ ਇੱਕ ਪੱਤਰਕਾਰ ਨਾਲ ਗੱਲਬਾਤ ਕਰ ਰਿਹਾ ਇਹ ਬਿਲਕੁਲ ਫੇਕ ਆ ਇਦਾਂ ਦੀ ਕੋਈ ਵੀ ਗੱਲ ਨਹੀਂ ਕੀ ਨਾ ਉਹਨਾਂ ਦੀ ਗੱਲ ਕਿਸੇ ਨਾਲ ਹੋਈ ਆ ਦੂਸਰੀ ਬੇਨਤੀ ਆ ਵੀ ਜਿਹੜੀ ਇੱਕ ਮਾਫੀ ਦੀ ਵੀਡੀਓ ਆ ਰਹੀ ਆ ਬਹੁਤ ਸਾਰੇ ਮੈਨੂੰ ਜਿਹੜੇ ਆ ਫੋਨ ਆ ਰਹੇ ਆ ਕਾਲਾਂ ਆ ਰਹੀਆਂ ਵਾਂ ਇਸ ਕਰਕੇ ਅਸੀਂ ਸਾਰੇ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਆਂ ਕਿ ਇਹ ਸਾਰੀਆਂ ਵੀਡੀਓ ਜਿਹੜੀਆਂ ਫੇਕ ਆ ਇਹਨਾਂ ਵੱਲ ਧਿਆਨ ਜੜਾ ਉਹ ਨਾ ਦਿੱਤਾ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ ਕੁਲਵਿੰਦਰ ਕੌਰ ਦਾ ਭਰਾ ਜਿਹੜੀਆਂ ਫੇਕ ਵੀਡੀਓ ਆ ਰਹੀਆਂ ਵਾਂ ਜਿਹਦੇ ਵਿੱਚ ਕੁਲਵਿੰਦਰ ਕੌਰ ਦੀ ਜਿਹੜੀ ਆਵਾਜ਼ ਕੱਢੀ ਜਾ ਰਹੀ ਆ ਤੇ ਉਹ ਇੱਕ ਪੱਤਰਕਾਰ ਨਾਲ ਗੱਲਬਾਤ ਕਰ ਰਿਹਾ ਬਿਲਕੁਲ ਫੇਕ ਆ ਇਦਾਂ ਦੀ ਕੋਈ ਵੀ ਗੱਲ ਨਹੀਂ ਕੀ ਨਾ ਉਹਨਾਂ ਦੀ ਗੱਲ ਕਿਸੇ ਨਾਲ ਹੋਈ ਆ ਦੂਸਰੀ ਬੇਨਤੀ ਆ ਵੀ ਜਿਹੜੀ ਇੱਕ ਮਾਫੀ ਦੀ ਵੀਡੀਓ ਆ ਰਹੀ ਆ ਬਹੁਤ ਸਾਰੇ ਮੈਨੂੰ ਜਿਹੜੇ ਆ ਫੋਨ ਆ ਰਹੇ ਆ ਕਾਲਾਂ ਆ ਰਹੀਆਂ ਵਾਂ ਇਸ ਕਰਕੇ ਅਸੀਂ ਸਾਰੇ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਆਂ ਕਿ ਇਹ ਸਾਰੀਆਂ ਵੀਡੀਓ ਜਿਹੜੀਆਂ ਫੇਕ ਆ ਇਹਨਾਂ ਵੱਲ ਧਿਆਨ ਜਿਹੜਾ ਉਹ ਨਾ ਦਿੱਤਾ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ